ਫੁੱਟਬਾਲ ਦੀ ਨਰਸਰੀ ਵਾਲਾ ਇਲਾਕਾ ਜੱਟ ਦਾ, ਕੱਲਾ ਕੱਲਾ ਖਿਲਾੜੀ ਫਿਰੇ ਮੈਡਲ ਚੱਕਦਾ। ਕੋਚਾਂ ਨੇ ਬਣਾ ਕੇ ਖਿਲਾੜੀ ਹੀਰੇ ਛੱਡੇ ਨੇ। ਦੀਪ ਗੋਗੜੋਂ ਵਾਲਿਆ, ਮੇਰੇ ਇਲਾਕੇ ਦੇ ਖਿਲਾੜੀਆਂ ਨੇ ਵਰਲਡ ਵਿੱਚ ਮਾਹਿਲਪੁਰ ਦੇ ਨਾਂ ਦੇ ਝੰਡੇ ਗੱਡੇ ਨੇ। ਗੱਭਰੂ ਮੁਟਿਆਰਾਂ ਚੁਣਿਆ, ਦੁੱਧ ਵਿੱਚੋਂ ਕਰੀਮ ਵਾਂਗ ਖਿਲਾੜੀ ਪੁਣਿਆ। ਮਿਹਨਤਾਂ ਦੇ ਜਨੂੰਨ ਨੇ ਦੀਪ ਗੋਗੜੋਂ ਵਾਲਿਆ, ਖਿਲਾੜੀਆਂ ਨੂੰ ਲਾ ਕੇ ਚੰਨ ਚਾਰ ਛੱਡਣੇ। ਕੋਚਾਂ ਨੇ ਤਰਾਸ਼ ਕੇ ਖਿਲਾੜੀਆਂ ਦੇ ਵਿੱਚੋਂ ਆਉਣ ਵਾਲੇ ਸਮੇਂ ਦੇ ਸਟਾਰ ਕੱਢਣੇ। ਦੌੜ ਤੇ ਸਪਰਿੰਟਾਂ ਲਾ ਕੇ ਨਿੱਤਰੇ, ਫੁੱਟਬਾਲ ਦੇ ਪੈਰਾਂ ਤੇ ਟੱਪੇ ਪਾ ਕੇ ਨਿੱਤਰੇ। ਉੱਡੂ ਉੱਡੂ ਕਰਦੀ ਜਵਾਨੀ ਚੜ੍ਹੀ ਆ, ਉੱਤੋਂ ਮਿਹਨਤੀ ਕੋਚਾਂ ਨੇ ਬਾਂਹ ਫੜੀ ਆ। ਖਿਡਾਰੀਆਂ ਨੇ ਖੇਡ ਦੇ ਮੈਦਾਨ ਸਦਾ ਆਬਾਦ ਰੱਖਣੇ। ਦੀਪ, ਸੌਖੇ ਨਹੀਂ ਹੁੰਦੇ ਜਿੱਤ ਵਾਲੇ ਸਿਰ ਉੱਤੇ ਤਾਜ ਰੱਖਣੇ।